ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ, ਅੱਜ ਫੇਰ ਪਹੁੰਚੇ ਆ ਬਾਈ ਮਹਿਤਾਬ ਡੇਅਰੀ ਫਾਰਮ ਦੇ ਵਿੱਚ, ਬਾਈ ਜੱਗੂ ਕੋਲੇ ਸੱਜਣੋ। ਤੇ ਅੱਜ ਦੋਸਤੋ ਦੋ ਨਗ ਵਿਖਾਉਣੇ ਆ, ਦੋਵੇਂ ਦੋਸਤੋ ਚੰਗੀਆਂ ਵਹਿੜਾਂ ਗੱਭਣਾ ਦੋਸਤੋ। ਬਣਦੀ ਡਿਟੇਲ ਦੋਸਤੋ ਬਾਈ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਜਿਨ੍ਹਾਂ ਵੀਰਾਂ ਨੇ ਦੋਸਤੋ ਹਜੇ ਤਾਈਂ ਆਪਣੇ Sukhraj dairy farm channel ਨੂੰ ਦੋਸਤੋ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਰਿਕੁਐਸਟ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਪ੍ਰੋਪਰ ਜਾਣਕਾਰੀ ਦੋਸਤੋ ਬਾਈ ਤੋਂ ਲੈਨੇ ਆ, ਕਰਦੇ ਆ ਤੁਹਾਡੇ ਨਾਲ ਸਾਂਝੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਹੈ?
ਕਿਰਪਾ ਮਹਾਰਾਜ ਦੀ।
ਠੀਕ ਆ। ਇੱਕ ਵਾਰੀ ਨਾਂ ਦੱਸ ਦੀਂ ਭਰਾ ਆਪਣਾ।
ਨਾਮ ਜਗਦੀਪ ਸਿੰਘ ਜੱਗੂ, ਪਿੰਡ ਮਕਾਨ ਸਿੰਘ ਵਾਲਾ, ਜ਼ਿਲ੍ਹਾ ਮੁਕਤਸਰ ਸਾਹਿਬ।
ਠੀਕ ਆ, ਨੰਬਰ ਵੀ ਦੱਸ ਦੀ।
ਨੇੜੇ ਆਪਾਂ ਨੂੰ ਸਾਦਿਕ ਫਰੀਦਕੋਟ ਵੀ ਪੈ ਜਾਂਦਾ ਵੀਰੇ।
ਠੀਕ ਆ, ਨੰਬਰ ਵੀ ਦੱਸ ਦੀਂ।
9501204577।
ਠੀਕ ਆ, ਅੱਜ ਦੋ ਨਗੀਨੇ ਲਿਆਂਦੇ ਹੈ?
ਹਾਂ, ਵਹਿੜਾਂ ਵਿਕ ਗਈਆਂ ਸੀ ਨਾ ਦੂਜੀਆਂ, ਫਿਰ ਤੈਨੂੰ ਪਤਾ ਘਰ ਨਹੀਂ ਚੰਗਾ ਲੱਗਦਾ, ਖਾਲੀ ਖਾਲੀ ਹੈ।
ਠੀਕ।
ਫਿਰ ਲੈਣੀਆਂ ਪੈਂਦੀਆਂ।
ਠੀਕ।
ਪਰ ਮਾਲ ਮਿਲਦਾ ਹੀ ਨਹੀਂ ਪਿਆ।
ਠੀਕ ਹੈ, ਹਜੇ ਵੀ ਦਿੱਕਤ ਆ ਮਾਲ ਦੀ ਹੈ?
ਆ ਫਾਰਮ ਵਾਲੇ ਇੰਨੇ ਕੁ ਜ਼ਿਆਦੇ ਬੰਦੇ ਫੋਨ ਕਰੀ ਜਾਂਦੇ ਵੀ ਸੂਈ ਵਹਿੜ ਦੇ ਦੇ, ਤਿਆਰ ਵਹਿੜ ਦੇ ਦੇ।
ਠੀਕ ਹੈ।
ਉਹ ਹੁਣ ਵੱਡੀਆਂ ਵਹਿੜਾਂ ਲਈਆਂ ਸੀ, ਵੀਡੀਓ ਵੀ ਨਹੀਂ ਪਾਈ ਆਪਾਂ।
ਅੱਛਾ, ਪਰਸੋਂ। ਉਹ ਪਹਿਲਾਂ ਹੀ ਸੇਲ ਹੋ ਗਈ?
ਉਹ ਫੋਨ ਮੈਂ ਘਰੇ ਵੀ ਨਹੀਂ ਨਾ ਲਈਆਂ, ਸਟੇਟਸ ਤੇ ਸੇਲ ਹੋ ਗਈ।
ਅੱਛਾ। ਲਓ ਵੀ ਸੱਜਣੋ, ਬਾਈ ਨੇ ਚੰਗੀਆਂ ਫਾਰਮ ਵਾਲੀਆਂ ਵਹਿੜਾਂ ਲੈ ਕੇ ਆਇਆ ਸੀ ਤੇ ਜਿਨ੍ਹਾਂ ਕੋਲ ਨੰਬਰ ਸੇਵ ਸੀ ਤੇ ਸਟੇਟਸ ਦੀ ਬਾਈਆਂ ਦਾ ਵੇਖ ਗਈਆਂ, ਬਾਈ ਨੇ ਸਟੇਟਸ ਲਾਇਆ ਸੀ, ਮੈਂ ਵੀ ਵੇਖਿਆ ਸੀ, ਚੰਗੀਆਂ ਵਹਿੜਾਂ ਸੀ।
ਆ ਚੰਗੇ ਪ੍ਰੋਫਿਟ ਨਾਲ ਵੀ ਵਿਕੀਆਂ, ਵੇਚਣ ਵਾਲੇ ਬੰਦੇ ਨੇ ਲਈਆਂ। ਮਤਲਬ ਬਹੁਤ ਵੱਡੀਆਂ ਵਹਿੜਾਂ ਸੀ ਬਾਈ, ਮੇਰੇ ਹਿਸਾਬ ਤੇ ਤਿਆਰ ਹੋ ਕੇ 3 ਲੱਖ ਦੀ ਵਹਿੜ ਸੀ ਜਿਹੜੀ ਮੈਂ ਪਰਸੋਂ ਸਟੇਟਸ ਪਾਈ।
ਠੀਕ ਹੈ, ਬਲੈਕ ਰੰਗ ਚ ਸੀ ਜਿਹੜੀ।
ਬਲੈਕ ਰੰਗ ਸੀ। ਭਾਅ ਚ ਦਿੱਤੀ ਆਪਾਂ, ਮੰਨ ਕੇ ਕੌਣ ਦੇ ਦੂਗਾ ਐਡੀ ਵੱਡੀ ਕੋਠੇ ਜਿੱਡੀ ਗਾਂ।
ਠੀਕ।
ਬਹੁਤ ਭਾਅ ਸੀਗਾ ਵੱਛੀ।
ਤੇ ਬਈ ਆ ਸਾਹਮਣੇ HF ਵਹਿੜ ਖੜੀ ਹੈ, ਕਿੰਨਵਾਂ ਸੂਆ ਸੂਣੀ ਹੈ?
ਇਹਨੇ ਪਲੂਣ ਸੂਣਾ ਵੀਰੇ ਪਹਿਲਾਂ।
ਹਜੇ ਪਹਿਲਾ ਸੂਆ ਸੂਣਾ।
ਹਾਂਜੀ।
ਠੀਕ ਆ, ਕਿੰਨੀ ਕੁ ਉਮਰ ਹੋ ਗਈ ਬਾਈ ਇਹਦੀ?
ਇਹਦੀ 23-24 ਮਹੀਨੇ ਹੋ ਗਏ, ਦੋ ਤੇ ਚੱਕ ਗਈ ਆ ਜਮੀ, ਮਤਲਬ ਚੱਕਣ ਲੱਗ ਕੇ ਸ਼ੁਰੂ ਹੋ ਗਈ।
ਅੱਛਾ, 23-24 ਮਹੀਨਿਆਂ ਦੇ ਲਗਭਗ ਹੈਗੀ।
ਹਾਂਜੀ।
ਠੀਕ ਆ, ਕਿੰਨੇ ਕੁ ਦਿਨ ਲੈਂਦੀ ਹੈ ਬਾਈ?
ਇਹ ਵੀ 15 ਤੋਂ 20 ਦਿਨ ਲੈ ਜੂਗੀ ਵੱਡੇ ਬਾਈ।
15-20 ਦਿਨ ਹਜੇ ਲੈਂਦੀ ਹੈ।
ਹੁਣ ਬਣਨ ਲੱਗੀ ਹੈ ਵੱਛੀ, ਮਤਲਬ ਕਿ ਸੌਦਾ ਤਾਂ ਆਪਾਂ ਇਹਦਾ ਪਰਸੋਂ ਕੀਤਾ ਸੀਗਾ, ਪਰ ਲਈ ਲਿਆਂਦੀ ਆਪਾਂ ਹੁਣੇ ਆ, ਪਰਸੋਂ ਨਾਲ ਕਾਫੀ ਹੱਦ ਤੱਕ ਉਤਰੀ ਹੈ ਵੱਛੀ।
ਠੀਕ ਹੈ।
ਹਾਂਜੀ।
ਜਾਣੀ ਕਿ ਸੌਦਾ ਆਪਾਂ ਦੋ ਦਿਨ ਪਹਿਲਾਂ ਕਰ ਲਿਆ ਸੀ।
ਸ਼ਨੀਵਾਰ ਕੀਤਾ ਸੀ, ਫਿਰ ਕੱਲ ਮੰਡੀ ਤੇ ਗਾਹਕ ਸੀਗੇ ਆਪਣੇ ਕੋਲੇ, ਗੁਰਦਾਸਪੁਰ ਦੇ ਆਏ ਸੀਗੇ ਬੰਦੇ।
ਠੀਕ।
ਦੋ ਤਿੰਨ ਹੋਰ ਜ਼ਿਮੀਂਦਾਰਾਂ ਨੇ ਵਹਿੜਾਂ ਲੈਣੀਆਂ ਸੀਗੀਆਂ ਵੱਡੀਆਂ ਫਾਰਮ ਵਾਲੀਆਂ।
ਠੀਕ।
ਉਹ ਫਿਰ ਮੈਨੂੰ ਫੋਨ ਫਾਨ ਕਰੀ ਜਾਂਦੇ ਸੀਗੇ ਵੀ ਮੰਡੀ ਤੇ ਆਉਣਾ ਯਾਰ, ਗਾਵਾਂ ਲੈ ਕੇ ਦੇ। ਫਿਰ ਮੱਝਾਂ ਲੈ ਕੇ ਦਿੱਤੀਆਂ ਸੀ ਮੰਡੀ ਤੇ ਬੰਦਿਆਂ ਨੂੰ।
ਠੀਕ।
ਤੇ ਰਾਜਸਥਾਨ ਦੇ ਗਾਹਕ ਸੀਗੇ ਦੋ, ਉਹਨਾਂ ਨੂੰ ਗਾਵਾਂ ਲੈ ਕੇ ਦਿੱਤੀਆਂ।
ਠੀਕ।
ਉਹ ਫਿਰ ਜਦੋਂ ਬੰਦਾ ਫੋਨ ਕਰੇ ਜਾਣਾ ਪੈਂਦਾ ਹੈ।
ਠੀਕ।
ਪਰ ਕੱਲ ਗਾਵਾਂ ਸਾਡੇ ਕੋਲ ਇੱਕ ਵੀ ਨਹੀਂ ਹੈਗੀ।
ਠੀਕ।
ਫਿਰ ਸ਼ਾਮੀ ਕੱਲ, ਪਰਸੋਂ ਸ਼ਾਮੀ ਤਿੰਨ ਵਹਿੜਾਂ ਲਈਆਂ ਸੀਗੀਆਂ, ਫਿਰ ਉਹ ਪਾਈਆਂ, ਉਹ ਤੜਕੇ ਉਤਰਦੀਆਂ ਸੇਲ ਹੋ ਗਈਆਂ ਸੀ ਮੰਡੀ ਤੇ।
ਠੀਕ।
ਹਾਂਜੀ।
ਤੇ ਬਈ ਇਹਦਾ ਕੋਈ ਮਦਰ ਰਿਕਾਰਡ ਵਗੈਰਾ ਦਾ?
ਇਹਦੀ ਮਾਂ ਨੇ ਬਈ ਪਹਿਲੇ ਸੂਏ 27-28 ਕਿਲੋ ਦੁੱਧ ਦਿੱਤਾ।
ਠੀਕ ਹੈ।
ਠੀਕ ਹੈ, ਚੰਗੀ ਸੀ, ਕੱਦ ਵਜਨ ਵਾਲੀ ਆ।
ਠੀਕ।
ਠੀਕ ਹੈ, ਮਾਂ ਨਾਲੋਂ ਵੀ ਵੱਡੀ ਗਾਂ ਬਣਨਾ ਇਹਨੇ।
ਠੀਕ ਹੈ।
ਠੀਕ ਹੈ, ਅੱਜ ਬਹੁਤ ਸੋਹਣਾ ਕੱਦ ਆ, ਜਿਵੇਂ ਉਮਰ ਆ, ਕੱਦ ਬਹੁਤ।
ਵੇਲ ਵੂਲ ਚੰਗੀ ਹੈ।
ਵੇਲ ਵੂਲ ਚੰਗੀ ਆ, ਰਾਜੀ ਆ, ਕੋਈ ਲਿੱਸੀ ਨਹੀਂ, ਗੋਲ ਆ।
ਠੀਕ ਹੈ, ਬਾਕੀ ਪਿੰਡੇ ਦੀ ਚਮਕ ਚੁਮਕ
ਹਾਂ, ਹਜੇ ਹੁਣੇ ਆਈ ਹੈ ਨਾ ਪੱਠਿਆਂ ਚੋਂ, ਦੇਖੋ ਤੁਸੀਂ ਮੂੰਹ ਨਹੀਂ ਚੱਕਦੀ ਪਈ, ਹਜੇ ਹੁਣੇ ਆਈ ਆ, ਹੁਣੇ ਲਾਈਆਂ ਗਾਵਾਂ।
ਠੀਕ ਹੈ।
ਤੇ ਪੱਠਿਆਂ ਐ ਨਹੀਂ ਕਿਹਾ ਵੀ ਮੈਂ ਨਹੀਂ ਜੀ ਲਾਉਣਾ।
ਠੀਕ ਹੈ।
ਜੇ ਫਾਰਮ ਫੁਰਮ ਚ ਆਉਂਦਾ ਪਸ਼ੂ ਤੇ
ਬਾਈ ਨੇ ਹੁਣੇ ਲੈ ਕੇ ਆਂਦੀ ਹੈ ਤੇ ਜੀ ਵੀ ਬਾਈਆਂ ਦਾ ਵੀ ਕੋਈ ਐਡਾ ਨਹੀਂ ਕੀਤਾਗਾ। ਵੈਸੇ HF ਗਾਵਾਂ ਕਰਦੀਆਂ ਵੀ ਬਹੁਤ ਘੱਟ ਆ। ਵੇਖ ਸਕਦੇ ਹੋ, ਖੁਰਲੀ ਚੋਂ ਮੂੰਹ ਨਹੀਂ ਚੱਕਦੀ ਬਾਈਆਂ ਦਾ। ਪੱਠਿਆਂ ਪੁੱਠਿਆਂ ਦੀ ਕਈ ਅਗਲੇ ਨੇ ਕੀ ਪਤਾ ਕਿਵੇਂ ਪਾਏ ਆ, ਕਿਵੇਂ ਨਹੀਂ।
ਨਹੀਂ, ਚਾਰ ਪਾਉਂਦੇ ਸੀਗੇ ਬੰਦੇ।
ਅੱਛਾ।
ਤੇ ਆਹ ਵੇਖ ਲਾ, ਤੂੜੀ ਤੇ ਚੌਕਰ ਸਿੱਟਿਆ ਯਾਰ ਕੱਲਾ। ਪੱਠੇ ਅਸੀਂ ਵੀ ਨਹੀਂ ਲੈ ਕੇ ਆਏ ਅੱਜ, ਕਿਉਂ ਉੱਠਿਆ ਹੀ ਬਾਈ ਲੇਟ ਗਿਆ।
ਠੀਕ ਹੈ।
ਤੇ ਬਸ ਤੂੜੀ ਤੇ ਚੋਕਰ ਪਾਇਆ ਸੀਗਾ।
ਠੀਕ।
ਤੇ ਆਹ ਦੇਖ ਲਾ ਤੂੰ, ਐ ਚੱਬੀ ਜਾਂਦੀ ਪੱਠੇ ਪੁੱਠੇ, ਜਿਹੜਾ ਪਸ਼ੂ ਖਾ ਗਿਆ ਨਾ ਬਸ ਉਹ ਤਾਂ ਖਰਾ।
ਠੀਕ। ਲਓ ਵੀ ਸੱਜਣੋ, ਸੋਹਣੇ ਕੱਦ ਕਾਠ ਵਾਲੀ ਚੰਗੀ ਵੇਲ ਲੈਂਥ ਆ ਤੇ ਥਣ ਦੋਸਤੋ ਤੁਹਾਨੂੰ ਵਿਖਾ ਦਿੰਨੇ ਆ, ਵੇਖ
ਸਕਦੇ। ਜੇ ਕਿਸੇ ਨੇ ਘਰੇ ਵੀ ਰੱਖਣੀ ਹੋਊਗੀ ਤੇ ਪੂਰਾ ਮੁੱਠੀ ਭਰ ਥਣ ਬੱਛੀ ਰੱਖੂਗੀ।
ਠੀਕ ਹੈ।
ਸੋਹਣਾ ਹਵਾਨਾ ਬਣਾਊ।
ਠੰਡੀ ਬਹੁਤ ਆ, ਵੇਖ ਸਕਦੇ ਆ।
ਹਾਂ।
ਥਣ ਵੀ ਦੋਸਤੋ ਸੋਹਣਾ ਲੱਗਿਆ ਹੋਇਆ। ਤੇ ਮਗਰਲਾ ਦੋਸਤੋ ਥਣ ਥੋੜਾ ਛੋਟਾ ਅਗਲੇ ਮੁਤਾਬਕ, ਦੁੱਧ ਦੇ ਸੇਮ ਹੀ ਕੱਢ ਦੂਗੀ ਚਾਰੇ ਥਣਾਂ 'ਚ।
ਨਹੀਂ, ਪਿੱਛੇ ਨੂੰ ਲੇਵਾ ਰੱਖੂਗੀ ਬੱਛੀ ਦਾ।
ਪਿੱਛੇ ਨੂੰ ਵੈਸੇ ਹਵਾਨਾ ਚੰਗਾ ਬਣਾ ਜੂਗੀ ਤੇ ਥੋੜਾ ਜਿਹਾ ਥਣ ਛੋਟਾ। ਤੋਰ ਕੇ ਵਿਖਾਈਏ ਬਾਈ।
ਚੰਗੇ ਸੀਮਨ ਦੀ ਆ, ਤਾਂ ਡੈਨਮਾਰਕ ਦੇ ਸੀਮਨ ਦੀ ਆ ਬਈ।
ਠੀਕ ਹੈ।
ਅੱਗੇ ਜਿਹੜਾ ਲੱਗਿਆ ਸੀ ਉਹ ਮੁੰਡਾ ਨਹੀਂ ਹੈਗਾ ਸੀਗਾ। ਠੀਕ ਆ, ਉਹ ਵੀ ਮੰਨ ਕੇ ਚੱਲ ਦਿਹਾੜੀ ਡੰਗ ਤੇ ਜੇ ਕਿਸੇ ਨੇ ਸੌਦਾ ਕੀਤਾ ਤਾਂ ਕਨਫਰਮ ਕਰਾ ਦੂੰਗਾ।
ਠੀਕ। ਲਓ ਵੀ, ਚੰਗੀ ਫੇਸ ਬਿਊਟੀ ਦੇ ਵਿੱਚ ਆ, ਸੋਹਣਾ ਕੱਦ ਕਾਠ ਆ ਦੋਸਤੋ, ਰੰਗ ਬਾਜ ਵਹਿੜ ਆ, ਪੂਰਾ ਫਿਕਸ ਅਡਰ ਰੱਖਣਾ ਦੋਸਤੋ, ਵੇਖ ਸਕਦੇ ਆ। ਮਗਰ ਨੂੰ ਦੋਸਤੋ ਹਵਾਨਾ ਇਹਨੇ ਵਾਕਈ ਬਾਈ ਦੀ ਗੱਲ ਵਾਂਗੂ ਸੋਹਣਾ ਬਣਾਉਣਾ, ਐ ਖੁੱਚਾਂ 'ਚ ਫਸਿਆ ਰਹਿਣਾ ਹਵਾਨਾ ਦੋਸਤੋ, ਕੋਈ ਟੁੱਟਮਾ ਨਹੀਂ, ਕੋਈ ਫੋੜ ਛਾਂਗ ਨਹੀਂ ਦੋਸਤੋ, ਦੇਖ ਸਕਦੇ ਆ। ਚੰਗੀ ਵੇਲ ਵਾਲੀ ਦੋਸਤੋ, ਚੰਗੇ ਕੱਦ ਕਾਠ ਵਾਲੀ ਵਹਿੜ ਆ। ਪਹਿਲਾ ਸੂਆ ਦੋਸਤੋ, ਮੂੰਹੋਂ ਦੋ ਦੰਦ ਆ, ਚਮਕ ਚੁਮਕ ਦੋਸਤੋ ਚੰਗੀ ਹੈ ਵਹਿੜ ਦੀ। ਇੱਥੇ ਆਉਂਗੇ ਤਾਂ ਪਸੰਦ ਆਊਗੀ। ਨੰਬਰ ਬਾਈ ਦਾ ਸਕਰੀਨ ਤੇ ਆ। ਤੇ ਮੁੱਲ ਬਾਈ ਤੋਂ ਪੁੱਛਦੇ ਆ, ਕੀ ਮੁੱਲ ਕਰਾਂਗੇ ਭਰਾ ਇਹਦਾ?
ਇਹ ਤਾਂ ਅੱਜ ਆ ਜਿਹੜਾ ਮੁੱਲ ਵੀਰੇ, ਅੱਜ ਤਾਂ ਹੈਗਾ 80 ਚੋਂ ਮਾਣ ਤਾਣ ਫੁੱਲ ਕਰ ਦਾਂਗੇ।
ਠੀਕ ਹੈ, 80 ਚੋਂ ਮਾਣ ਤਾਣ ਫੁੱਲ ਕਰ ਦਿਆਂਗੇ।
ਹਾਂ, ਕਰ ਦਾਂਗੇ।
ਠੀਕ।
ਠੀਕ ਆ, ਜਿੱਦਣ ਤਿਆਰ ਹੋ ਗਈ ਉਦੋਂ ਲੱਖ ਦੀ ਪੂਰੇ ਦੀ ਦੇਵਾਂਗੇ ਫਿਰ।
ਠੀਕ ਹੈ। ਲਓ ਵੀ ਸੱਜਣੋ, ਤੁਸੀਂ ਅੱਜ ਵੀਡੀਓ ਵੇਖ ਰਹੇ ਆ ਤਾਂ ਅੱਜ ਦਾ ਰੇਟ ਬਾਈਆਂ ਦਾ 80 ਚੋਂ ਮਾਣ ਤਾਣ ਖੁੱਲਾ ਹੋ ਜੂ। ਜਦੋਂ ਦੋਸਤੋ ਵਹਿੜ ਤਿਆਰ ਹੋਈ ਤੇ ਉਦੋਂ ਲੱਖ ਦੀ ਬਾਈਆਂ ਦਾ ਦੇਵਾਂਗੇ।
ਬਾਹਰ ਵੀ ਜਾ ਸਕਦੀ ਆ, ਬੰਨ ਤੇ ਆ ਬੱਛੀ ਦੇ।
ਠੀਕ ਹੈ।
ਕਿਉਂ ਜਿੱਦਾਂ ਮਾਂ ਦਾ ਅਡਰ ਵੀ ਸੋਹਣਾ, ਆਪ ਵੀ ਸੋਹਣੀ ਬਣੂਗੀ ਬੱਛੀ।
ਠੀਕ।
ਬਾਕੀ ਖਾਣ ਤੇ ਹੁੰਦਾ ਆ, ਫੀਡ ਵਧੀਆ ਖਾ ਗਈ, ਚੋਕਰ ਖਾ ਗਈ, ਪੱਠੇ ਖਾ ਗਈ।
ਬਾਕੀ ਸਾਰੀਆਂ ਖੜੀਆਂ, ਇਹ ਵੇਖ ਲਓ, ਖਾਈ ਜਾਂਦੀ ਆ।
ਬਣੂਗੀ, ਹਾਂ। ਬਾਕੀ ਜਿਹੜਾ ਵੀ ਬੰਦਾ ਆਊਗਾ, ਠੀਕ ਆ, ਜਾਂ ਕਈ ਬੰਦੇ ਫੋਨ ਤੇ ਮੰਗਾਉਂਦੇ ਆ। ਹੁਣ ਜਿਹੜਾ ਜੋੜਾ ਵਹਿੜਾਂ ਦਾ ਪਾਇਆ ਸੀ ਪਿਛਲੇ ਦਿਨਾਂ, ਉਹ ਪਹਿਲੇ ਫੋਨ ਵਾਲੇ ਨੇ ਗਾਵਾਂ ਲੈ ਲਈਆਂ ਸੀ, ਬਟਾਲੇ ਦੇ ਬੰਦੇ ਨੇ ਲਈਆਂ ਸੀ।
ਅੱਛਾ। ਠੀਕ।
ਉਹ ਮੈਂ ਸਾਈ ਪਾਤੀ ਉਹਨਾਂ ਨੇ, ਮੈਂ ਕਿਹਾ ਬਈ ਆ ਜੀ, ਉਹ ਕਹਿੰਦਾ ਬਈ ਹਾਈਟ ਹੁਈਟ, ਮੈਂ ਕਿਹਾ ਜਿੰਨੀ ਕਹੀ ਆ ਓਨੀ ਆ।
ਹਾਂ ਹਾਂ।
ਕੋਲ ਆ ਸ਼ਨੀਵਾਰ ਦਾ ਦਿਨ ਸੀਗਾ ਉਦੋਂ ਜਿੱਦਣ ਸੌਦਾ ਹੋਇਆ।
ਠੀਕ।
ਐਤਵਾਰ ਨੂੰ ਮੈਂ ਕਿਹਾ ਬਈ ਮੈਂ 4 ਵਜੇ ਮੰਡੀ ਜਾਣਾ ਹੁੰਦਾ ਡੱਬਵਾਲੀ ਤੜਕੇ 3 ਵਜੇ। ਪਤਾ ਉਸ ਹਿਸਾਬ ਨਾਲ ਆ ਜੀ। ਉਹ ਰਾਤ ਨੂੰ ਫਿਰ 12 ਕੁ ਵਜੇ ਤੁਰ ਪਏ ਸੀ, 11 ਕੁ ਵਜੇ।
ਠੀਕ।
3 ਵਜੇ ਆਏ, ਕੋਲ ਆਏ, ਮੈਨੂੰ ਕਹਿੰਦਾ ਬਈ ਗੱਡੀ ਸੱਦ ਚੜਾਉਣੀ ਆ।
ਠੀਕ।
ਆਏ ਨਹੀਂ ਅੱਗੇ ਕੋਈ ਨੁਕਸ ਕੱਢਿਆ ਆਪਣੇ ਪਸ਼ੂ 'ਚ। ਇਹ ਸਿਫਤ ਤੇਰੇ ਚੈਨਲ ਤੇ ਪਾਈਆਂ, ਆਪਾਂ ਨੂੰ ਲਾਂਭਾ ਨਹੀਂ ਦਿੱਤਾ ਕਿਸੇ ਨੇ ਦੱਤ ਦੀ।
ਸਹੀ ਗੱਲ ਆ। ਤਕਰੀਬਨ ਆਪਾਂ ਹਫਤੇ 'ਚ ਇੱਕ ਅੱਧੀ ਵੀਡੀਓ ਕਵਰ ਕਰਦੇ ਹੀ ਕਰਦੇ ਆ।
ਤੇ ਬਈ ਵੇਖਦਾ ਵੀ ਆਪਣਾ ਮਾਲ।
ਲਾਂਭਾ ਵੀ ਨਹੀਂ ਕਦੇ ਕੋਈ ਆਇਆ ਗਾ।
ਮੈਨੂੰ ਲੱਗਦਾ ਤੇਰੇ ਚੈਨਲ ਤੋਂ ਬਿਨਾਂ ਬਾਈ ਜਗਜੀਤ ਬਾਈ ਤੋਂ ਦੋ ਚਾਰ ਵੀਡੀਓ ਪਾਈਆਂ ਸੀ ਪਹਿਲਾਂ।
ਠੀਕ।
ਤੇ ਉਹ ਬਸ ਟਾਈਮ ਹੀ ਨਹੀਂ, ਉਹਦੇ ਕੋਲ ਟਾਈਮ ਥੋੜਾ ਜ਼ਿਆਦਾ ਘੱਟ ਹੁੰਦਾ। ਠੀਕ ਹੈ।
ਬਿਜੀ।
ਜਦੋਂ ਨੂੰ ਉਹ ਕਹਿੰਦਾ ਵੀ ਮੇਰੇ ਕੋਲ ਬਾਈ ਜਗਦੀਪ ਟਾਈਮ ਆ, ਉਦੋਂ ਨੂੰ ਗਾਵਾਂ ਵਿਕ ਜਾਂਦੀਆਂ, ਤੈਨੂੰ ਪਤਾ ਹਨਾ। ਤੇ ਬਿਜੀ ਥੋੜਾ ਜਿਹਾ ਬਾਈ ਜ਼ਿਆਦੇ ਆ। ਤੇ ਨਹੀਂ ਵਧੀਆ ਭਰਾ ਨਾਲ ਪਿਆਰ ਆਪਣਾ ਹਨਾ। ਤੇ ਉਹ ਬਸ ਇੰਨਾ ਹੋਣਾ ਵੀ ਯਾਰ ਪਸ਼ੂ ਚੱਜਦਾ ਹੋਣਾ ਚਾਹੀਦਾ ਬਈ ਯਾਰ, ਚੈਨਲ ਦਾ ਨਹੀਂ ਫਰਕ ਹੁੰਦਾ, ਵਿਕ ਜਾਣਾ ਹੀ ਹੁੰਦਾ।
ਸਹੀ ਗੱਲ ਆ।
ਹੁਣ ਤੇਰੇ ਚੈਨਲ ਤੇ ਤੇਰੇ ਚੈਨਲ ਤੇ 300-400 ਗਾਂ ਵੇਚੀ ਹੋਣੀ।
ਬਾਕੀ ਸਾਰਿਆਂ ਨਾਲੋਂ ਵੱਡੀ ਇਮਾਨਦਾਰੀ ਆ। ਸਹੀ ਗੱਲ ਆ, ਸਹੀ ਗੱਲ।
ਵੇਚੀ ਨਾ।
ਸਹੀ
ਤੇ ਮੇਰੇ ਹਿਸਾਬ ਤੇ ਮੇਰੇ ਸਭ ਤੋਂ ਜ਼ਿਆਦਾ ਮੇਰੇ ਨਾਲ ਵੀਡੀਓ ਹੋਣਗੀਆਂ ਤੇਰੇ ਚੈਨਲ ਤੇ।
ਸਹੀ ਗੱਲ ਆ, ਸਾਰਿਆਂ ਨਾਲੋਂ ਜ਼ਿਆਦਾ ਹਫਤੇ 'ਚ ਇੱਕ ਵੀਡੀਓ ਤਾਂ ਪੱਕੀਆਂ ਹੀ ਆ।
ਇੱਕ ਦੋ ਤਾਂ ਪੱਕੀਆਂ ਹੀ ਹੁੰਦੀਆਂ, ਹਾਂ।
ਕਈ ਵਾਰੀ ਤਾਂ ਜਾਈਦਾ ਤੇ ਅਗਲੇ ਦਿਨ ਹੀ ਫੇਰ ਫੋਨ ਆ ਜਾਂਦਾ, ਬਾਈ ਆ ਜਾ।
ਹਾਂ, ਉਹ ਏਦਾਂ ਵੀ ਹੁੰਦਾ ਬਾਈ ਕਈ ਵਾਰੀ ਵੀ ਗਾਂ ਟੈਂਪੋ, ਉਸ ਦਿਨ ਜਿੱਦਣ ਤੁਸੀਂ ਆਏ, ਮੈਂ ਤਾਂ ਵੀਡੀਓ ਬਣਾਉਣ ਵਾਸਤੇ ਗਾਂ ਲਾਈ ਸੀ ਅਜੇ, ਤੇ ਤੁਸੀਂ ਵੀਡੀਓ ਤਾਂ ਬਣਾਤੀ ਤੇ ਉਹ 1.5 ਦਾ ਉਹਦਾ ਸੌਦਾ ਹੋ ਗਿਆ ਜਰਸੀ ਦਾ।
ਠੀਕ।
ਕਿਸੇ ਨਾਲ।
ਬਾਈ ਇਹ ਜਰਸੀ ਦੀ ਗੱਲ ਕਰੀਏ, ਜਰਸੀ।
ਇਹਦੇ ਦੂਜੇ ਸੂਏ ਸੂਣਾ ਵੱਡੇ ਬਾਈ।
ਇਹ ਦੂਜੇ ਸੂਏ।
ਹਾਂ, ਜ਼ਿਮੀਂਦਾਰ ਬੰਦੇ ਸੀ ਜਿਹਨਾਂ ਤੋਂ ਆਪਾਂ ਵਹਿੜ ਲਈ ਹੈ।
ਠੀਕ ਆ।
ਠੀਕ ਆ, ਬੰਦੇ ਕਹਿੰਦੇ ਵੀ ਜਿਹਨੂੰ ਮਰਜ਼ੀ ਅੱਖਾਂ ਮੀਚ ਕੇ ਵਹਿੜ ਦੇ ਦੀਂ।
ਠੀਕ।
ਪਹਿਲਾਂ ਨੇ 18 ਕਿਲੋ ਦੁੱਧ ਦਿੱਤਾ।
ਪਹਿਲਾਂ ਨੇ 18 ਕਿਲੋ।
ਹਾਂ।
ਚੰਗਾ ਰਿਕਾਰਡ।
ਚੰਗਾ ਰਿਕਾਰਡ ਆ। ਪੰਜਾਬ ਵਾਲੀ ਜਰਸੀ ਆ, ਠੀਕ ਆ। ਇਹ ਨਹੀਂ ਮੈਂ ਕਹਿੰਦਾ ਵੀ ਇਹ ਜਿੱਗ ਦੀ ਆ, ਇਹ ਨਹੀਂ ਮੈਂ ਕਹਿੰਦਾ ਇਹ ਪ੍ਰੀਤ ਦੀ ਆ।
ਹਾਂ ਹਾਂ।
ਠੀਕ ਆ, ਪੰਜਾਬ ਵਾਲੀ ਹੈਗੀ ਜਰਸੀ ਆ।
ਸਹੀ
ਠੀਕ ਆ। ਨਾ ਤਾਂ ਇਹਦਾ ਪਤਾ ਆਪਾਂ ਨੂੰ ਹਨਾ।
ਕੋਈ ਸੀਮਨ ਦਾ ਨਹੀਂ ਪਤਾ ਹੈਗਾ ਇਹਦਾ ਕਿਹੜੇ।
ਅੱਗੇ ਸੀਮਨ ਚੰਗਾ ਲੱਗਿਆ ਦੱਸਿਆ ਵਾ ਅੰਕਲ ਨੇ।
ਹਾਂ।
ਅੰਕਲ ਕਹਿੰਦਾ ਵੀ ਮੈਨੂੰ ਪਤਾ ਨਹੀਂ, ਪਰ ਡਾਕਟਰ ਨੇ ਮੇਰੇ ਤੋਂ 1300 ਰੁਪਇਆ ਲਿਆ ਸੀ।
ਠੀਕ ਹੈ, ਵੀ ਲੱਗੇ ਦੀ ਗਾਰੰਟੀ ਹੈ ਵੀ ਚੰਗਾ ਲੱਗਿਆ ਹੋਊਗਾ, ਗਾਂਹ ਡਾਕਟਰ ਤੇ ਨਿਰਭਰ ਆ।
ਹਾਂ, ਡਾਕਟਰ ਤੇ ਨਿਰਭਰ ਆ। ਹੁਣ ਯਾਰ ਮੇਰਾ ਯਾਰ ਬੇਲੀ ਮੁੰਡਾ ਫੌਜੀ ਆਰਮੀ 'ਚ, ਉਹਨੇ ਡਾਕਟਰ ਨੂੰ 1700 ਰੁਪਏ ਦਿੱਤਾ, ਕਹਿੰਦਾ ਬਈ ਵਧੀਆ ਸੀਮਨ ਭਰ ਦੀਂ ਮੇਰੀ ਵੱਛੀ ਦੇ।
ਹਾਂ ਹਾਂ।
ਤੇ ਵੱਛਾ ਦਿੱਤਾ ਵਰਲਡ ਵਾਈਡ ਦਾ ਸੀਗਾ, ਉਹਨੇ ਪਤਾ ਨਹੀਂ ਕਿਹੜਾ ਵੱਛਾ ਦਿੱਤਾ ਤੇ ਉਹ ਲੱਗਦਾ ਹੀ ਨਹੀਂ ਵੀ ਵਰਲਡ ਵਾਈਡ ਦਾ।
ਅੱਛਾ।
ਸੀਮਨ ਵਰਲਡ ਵਾਈਡ ਦਾ ਭਰਾਇਆ ਸੀ, ਹੁਣ ਦੱਸ ਕੀ ਕਰੇਗਾ।
ਸਹੀ ਗੱਲ ਆ। ਲਓ ਵੀ ਸੱਜਣੋ, ਦੂਜਾ ਸੂਆ ਸੂੰਦੀ ਹੈ, ਪਹਿਲੇ ਸੂਏ ਦਾ ਬਾਈ ਦੱਸਦਾ 18 ਲੀਟਰ ਦੁੱਧ ਰਿਕਾਰਡ ਆ। ਐਤਕੀਂ ਕਿੰਨਾ ਕੁ ਪਾ ਦੂਗੀ ਬਾਈ?
ਦੁੱਧ 20 ਤੋਂ ਬਾਹਰ ਚੱਲੂਗੀ ਬਾਈ।
20 ਤੋਂ ਬਾਹਰ ਚੱਲੂਗੀ।
ਦਿਨ ਦੇ 15 ਪਏ ਆ, ਜਿਹੜਾ ਬੰਦਾ ਲੈ ਗਿਆ।
ਠੀਕ।
ਠੀਕ ਆ, ਅੰਕਲ ਨੇ ਮੈਨੂੰ ਇਹ ਗੱਲ ਕਹੀ ਆ ਵੀ ਜਿਹੜਾ ਬੰਦਾ ਤੇਰੇ ਤੋਂ ਲੈ ਗਿਆ ਯਾਰੀ ਪਵਾ ਦੂ।
ਠੀਕ। ਲਓ ਬਈ ਸੱਜਣੋ, ਪੂਰੇ ਤਸੱਲੀ ਵਾਲੇ ਘਰੋਂ ਆਈ ਆ।
ਐਡੀ ਚੰਗੀ ਉਹ ਵੀ
ਤੇ ਬਾਕੀ ਦੋਸਤੋ ਠੰਡੀ ਠੁੰਡੀ ਬਹੁਤ ਆ, ਵੇਖ ਸਕਦੇ ਆ। ਚੰਗੀ ਫੇਸ ਬਿਊਟੀ ਦੇ ਵਿੱਚ ਆ, ਬਿਲਕੁਲ ਨਿੱਕਾ ਕੰਨ ਆ ਦੋਸਤੋ, ਮੱਥੇ ਦੇ ਵਿੱਚ ਟੋਆ ਵੇਖ ਸਕਦੇ ਆ। ਤੇ ਅੱਖਾਂ ਬਾਹਰ ਨੂੰ ਉੱਭਰੀਆਂ ਹੋਈਆਂ, ਜਰਸੀ ਵਾਲਾ ਦੋਸਤੋ ਢਾਂਚਾ ਪੂਰਾ।
ਤੇ ਚੰਗੀ ਵੇਲ
ਉਹਨਾਂ ਨੇ ਵੀ ਇੱਕ ਹੀ ਰੱਖੀ ਸੀਗੀ ਪਹਿਲਾਂ ਇਹ।
ਠੀਕ।
ਹੁਣ ਖਣੀ ਰਿਸ਼ਤੇਦਾਰਾਂ ਨੇ ਭੇਜਤੇ, ਉਹ ਬਾਹਰ ਜਾ ਵੜੇ। ਉਹ ਕਹਿੰਦੇ ਉਹਨਾਂ ਦੀ ਅਸੀਂ ਵੇਚ ਨਹੀਂ ਸਕਦੇ, ਸਾਡੇ ਤੋਂ ਪੱਠੇ ਇੱਕ ਦੇ ਹੀ ਪੈਂਦੇ ਆ।
ਠੀਕ।
ਤੇ ਉਹ ਕਹਿੰਦਾ ਵੇਚਣੀ ਨਹੀਂ ਸੀ, ਚੱਲ ਤੂੰ ਆ ਗਿਆ। ਮੈਂ ਵੀ ਉਹੀ ਗਿਆ, ਮੈਂ ਲੰਘਿਆ ਨਾ, ਅੰਕਲ ਗਾਂ ਦੇਣੀ ਤਾਂ ਦੇ ਦੇ।
ਅੱਛਾ।
ਉਹ ਕਹਿੰਦਾ ਚੱਲ ਲੈ ਜਾ ਯਾਰ, ਬਸ ਆਹੀ ਹੋਈ। ਇਹਨਾਂ ਦੇ।
ਲਓ ਵੀ ਸੱਜਣੋ, ਕੱਲੀ ਕੱਚੀ ਕੱਚੀ ਆ, ਵਹਿੜ ਚੰਗੀ ਆ। ਥਣ ਹਵਾਨਾ ਦੋਸਤੋ ਵੇਖ ਸਕਦੇ ਆ, ਢਿੱਲ ਤੁਹਾਨੂੰ
ਪਾਵਰ ਵਾਲਾ ਥਣ ਆ ਪੂਰਾ ਚੰਗਾ, ਠੀਕ ਹੈ। ਕੋਈ ਇਹ ਨਹੀਂ ਹੈਗਾ ਚੋਣ ਚਾਣ ਚ ਵੱਛੀ ਦੇ, ਜਿਵੇਂ ਮਰਜ਼ੀ ਚੇਪੇ ਚੁੱਪੇ ਅੱਗੇ
ਵੇਖ ਸਕਦੇ ਆ ਦੋਸਤੋ, ਗੂੰਦੀ ਪਈ ਆ ਹਜੇ ਬਿਲਕੁਲ। ਲਓ ਵੀ ਸੱਜਣੋ, ਬਾਕੀ ਇੱਥੇ ਆ ਕੇ ਤੁਸੀਂ ਤਸੱਲੀ ਕਰਨੀ ਹੈ। ਢਿੱਲੀ ਢੁੱਲੀ ਦੋਸਤੋ ਬਹੁਤ ਪਈ ਹੈ। ਮਿਲਕ ਵੇਨ ਵੇਖ ਸਕਦੇ ਆ ਦੋਸਤੋ, ਬਿਲਕੁਲ ਠੰਡੀ ਆ ਦੋਸਤੋ। ਜਿਹੜਾ ਕੋਈ ਵੀਰ ਦੋਸਤੋ ਘਰੇ ਰੱਖਣ ਨੂੰ ਲਿਜਾਂਦਾ ਤੇ ਕੋਈ ਦੋਸਤੋ ਅਚਾ ਨਹੀਂ, ਇੱਥੇ ਆ ਕੇ ਆਪਦੀ ਤਸੱਲੀ ਕਰੋ। ਢਿੱਲ ਵੇਖ ਸਕਦੇ ਆ ਦੋਸਤੋ, ਜੇ ਹਵਾਨਾ ਦੋਸਤੋ ਮਗਰ ਨੂੰ ਖਿੱਚਾਂਗੇ ਰਬੜ ਵਾਂਗੂ ਵਧੂਗਾ। ਵੇਖ ਸਕਦੇ ਆ।
ਯਾਰ ਜਿਹੜਾ ਬੰਦਾ ਕੱਚੀ ਕੱਚੀ ਲੈ ਕੇ ਤਿਆਰ ਕਰਕੇ ਵੇਚਣਾ ਚਾਹਵੇ, ਤਾਂ ਰੁਪਈਆ 15,000 ਦੇ ਜੂਗੀ ਵੱਛੀ, ਆਪਾਂ ਨੂੰ ਬਾਹਲਾ ਨਹੀਂ ਪਤਾ।
ਠੀਕ ਹੈ, ਲਓ ਵੀ ਸੱਜਣੋ, ਬਾਈਆਂ ਦਾ 15 ਦਿਨ ਹੀ ਪਏ ਆ ਤੇ ਜੇ ਕੋਈ 15 ਦਿਨ ਸਾਂਭ ਕੇ ਵੇਚਦਾ ਤਾਂ 15,000 ਰੁਪਈਆ ਨਾਰ ਲਾ ਜੂ। ਤੇ ਤੋਰ ਕੇ ਵਿਖਾ ਦਈਏ ਬਈ ਇਹਨੂੰ।
ਹਾਂਜੀ, ਤੋਰ ਕੇ ਜ਼ਰੂਰ।
ਲਓ ਵੀ ਸੱਜਣੋ, ਤੁਰੀ ਜਾਂਦੀ ਤਾਂ ਤੁਸੀਂ ਹੋਰ ਵੀ ਹਵਾਨੇ ਦੀ ਜਿਹੜੀ ਜੱਜਮੈਂਟ ਲਾ ਲੈਣੀ ਹੈ। ਬਿਲਕੁਲ ਢਿੱਲਾ ਹਵਾਨਾ ਪਿਆ, ਚੰਗੀ ਵੇਲ ਵਾਲੀ ਦੋਸਤੋ, ਚੰਗੇ ਕੱਦ ਕਾਠ ਵਾਲੀ ਹੈ, ਜਰਸੀ ਪੰਜਾਬ ਵਾਲੀ ਹੈ ਦੋਸਤੋ, ਛੋਟੇ ਕੱਦ ਕਾਠ ਵਾਲੀ ਨਹੀਂ। ਬਾਕੀ ਦੋਸਤੋ ਤੋਰਾ ਤਾਰਾ ਚੰਗਾ। ਦੇਖ ਸਕਦੇ ਆ ਦੋਸਤੋ, ਸੋਹਣੀ ਜਰਸੀ ਆ। ਬਾਕੀ ਦੋਸਤੋ ਬਾਈ ਕੋਲੇ ਰੂਟੀਨ ਦੇ ਵਿੱਚ ਹੀ ਚੰਗੇ ਪਸ਼ੂ ਹੁੰਦੇ ਆ, ਜ਼ਿਆਦਾਤਰ ਬਾਈ ਫਾਰਮ ਦੇ ਹੀ ਪਸ਼ੂ ਲੈਂਦਾ। ਇਹਦਾ ਕੀ ਮੁੱਲ ਕਰਾਂਗੇ ਭਰਾ?
ਇਹਦਾ ਮੁੱਲ ਨਹੀਂ ਕਰਨਾ ਆਪਾਂ, 75,000 ਚੋਂ ਮਾਣ ਤਾਨ ਕਰਾਂਗੇ ਵਧੀਆ ਬਾਈ ਦਾ।
ਲਓ ਵੀ ਸੱਜਣੋ, ਰੇਟ ਵੀ ਬਾਈ ਨੇ ਜਾਇਜ਼ ਹੀ ਮੰਗਿਆ, ਕੋਈ ਬਾਹਲਾ ਰੇਟ ਨਹੀਂ ਮੰਗਿਆ। ਵਿਰਲੀਆਂ ਹੀ ਦੋਸਤੋ ਚੰਗੀਆਂ ਜਰਸੀਆਂ ਤੇ ਆਉਂਦੀਆਂ ਤੇ ਕੱਲੀ ਕੱਚੀ ਕੱਚੀ ਹੈ ਦੋਸਤੋ।
ਪਰ ਜਿਹੜੇ ਬੰਦੇ ਤੋਂ ਲਈ ਸੀ ਉਹਨੇ ਲੱਖ ਮੰਗਿਆ।
ਠੀਕ ਆ, ਜਦੋਂ ਆਪਾਂ ਲਈ ਸੀ ਉਦੋਂ ਲੱਖ?
ਉਦੋਂ ਲੱਖ ਮੰਗਿਆ ਸੀ, ਮੈਂ ਮੁੜਿਆ ਆਇਆ ਸੀ, ਫਿਰ ਮੈਨੂੰ ਕਹਿੰਦਾ ਤੂੰ ਮੁੜ ਗਿਆ। ਮੈਂ ਕਿਹਾ ਅੰਕਲ ਭਾਅ ਵੀ ਹੋਣਾ ਚਾਹੀਦਾ।
ਠੀਕ ਹੈ।
ਪਰ ਮੈਨੂੰ ਕਹਿੰਦਾ ਚੱਲ ਜਿੰਨੇ ਦੀ ਹੈਗੀ ਲੈ ਜਾ। ਫਿਰ ਮੈਂ ਕਿਹਾ ਸੰਭਾਲਣੀ ਉਸ ਹਿਸਾਬ ਨਾਲ ਦੇ ਦੇ, ਚੱਲ ਆਪਾਂ ਨੂੰ ਬਾਹਲੀ ਮਾਰਜਨ ਨਹੀਂ ਰੱਖਦਾ ਹੁੰਦਾ ਮੈਂ ਬਈ ਯਾਰ, 20, 30 ਹਜ਼ਾਰ।
ਪਸ਼ੂ ਆਇਆ ਤੇ ਗਿਆ, ਕੱਲੀ ਰੋਟੀ ਦਾ ਮਸਲਾ।
ਆ ਬਸ ਮਸਤ ਰਹਿਣਾ ਬਾਈ।
ਠੀਕ।
ਕੀ ਲੋੜ ਆ?
ਲਓ ਵੀ
ਅੱਗ ਮਚਾਉਣੀ ਨਹੀਂ ਯਾਰ ਕਹਿੰਦਾ।
ਹਾਂ।
ਠੰਡੇ ਮਤੇ ਚੱਲੋ, ਉਹ ਹੀ ਲਓ ਯਾਰ। ਮੈਂ ਹੁਣ ਪਿਛਲੇ ਹਫਤੇ ਮੈਂ ਸੌਂ ਤੋਂ ਲੈ ਕੇ ਵੀਰਵਾਰ ਤੱਕ ਤਕਰੀਬਨ ਫਾਰਮਾਂ 'ਚ ਆਇਆ ਸੀਗਾ। ਕੱਚੀਆਂ ਬਾਹਲੀਆਂ ਵਹਿੜਾਂ ਸੀਗੀਆਂ, ਮਹੀਨੇ ਮਹੀਨੇ, ਡੇਢ ਡੇਢ ਮਹੀਨੇ ਦੀਆਂ ਕੱਚੀਆਂ। ਜਿਹੜੀ ਚੰਗੀ ਲੱਗੀ ਉਹੀ ਲਈ।
ਸਹੀ ਗੱਲ।
ਠੀਕ ਹੈ, ਭਾਅ ਵਿਕਦੇ ਆ, ਹੋਰ ਕੁਛ ਨਹੀਂ ਯਾਰ, ਮਿਹਨਤ।
ਸਹੀ ਗੱਲ ਆ, ਜੇ ਮਿਹਨਤ ਕਰਕੇ ਕੋਈ ਹੱਕ ਦੀ ਰੋਟੀ ਖਾਵੇ।
ਇਹੀ ਵਹਿੜ ਕਿਸੇ ਜ਼ਿਮੀਂਦਾਰ ਦੇ ਘਰੇ ਖੜੀ ਹੋਵੇ, 1.25 ਲੱਖ ਮੁੱਲ ਕਰੂ।
ਸਹੀ ਗੱਲ।
ਕਰੂਗਾ ਕਿ ਨਹੀਂ ਕਰਦਾ?
ਸਹੀ ਗੱਲ ਆ ਬਾਈ, ਪਕਾਈ ਕਰਨੀ ਪੈਂਦੀ ਹੈ ਬਾਈ, ਕਿ ਨਹੀਂ, ਫੇਰ ਹੀ ਪਸ਼ੂ ਮਿਲਦਾ।
ਬਹੁਤ ਵੱਛੀ ਨੇ ਅਡਰ ਮਾਰਨਾ ਵੀਰੇ, ਬਹੁਤ ਜ਼ਿਆਦਾ। ਠੀਕ ਆ, ਬਾਕੀ ਯਾਰ ਮਿਹਨਤ ਆ।
ਠੀਕ ਹੈ।
ਗੱਡੀ ਦੇ ਚਾਰ ਵਾਰੀ ਟਾਇਰ ਪਵਾਤੇ ਸੀ 2 ਸਾਲਾਂ ਚ।
ਠੀਕ ਹੈ। ਮੈਂ ਨਾ ਖੜਦੇ ਨਹੀਂ ਗੇ।
ਨਹੀਂ ਖੜਦੇ।
ਅੱਗੇ ਅੰਕਲ ਗੱਲ ਕਰਦਾ ਹੁੰਦਾ ਵੀ ਸੌਂਦੇ ਪਤਾ ਨਹੀਂ ਕਿਹੜੇ ਵੇਲੇ।
ਇਹ ਵੱਛੀ ਵੀ ਬਈ ਜਿਹੜਾ ਲੈ ਗਿਆ ਬੰਦਾ, ਯਾਰੀਆਂ ਪਵਾ ਦੂਗੀ, ਬਹੁਤ ਚੰਗੀ।
ਠੀਕ।
ਚਮਕ ਦਮਕ ਵਾਲੀ, ਲਿੱਸੀ ਲੁੱਸੀ ਨਹੀਂ ਹੈਗੀ। ਹਜੇ ਅੱਜ ਆਈ ਕਰਕੇ ਪੱਠੇ ਪੁੱਠੇ ਚੱਕੇ ਚੰਗੀ ਤਰ੍ਹਾਂ ਤੇ ਜੀ ਨਹੀਂ ਲਾਇਆ, ਖਾਧੇ ਆ ਪੱਠੇ ਉਦਾਂ ਉਹਨੇ, ਮਤਲਬ ਜੀ ਭਰ ਜੂਗੀ ਹੁਣ ਵੱਛੀ।
ਲਓ ਵੀ ਸੱਜਣੋ, ਅੱਜ ਦੀ ਵੀਡੀਓ ਦੇ ਵਿੱਚ ਦੋ ਨਗ ਸੀ।
ਪੱਠੇ ਖਾਈ ਜਾਂਦੀ ਆ, ਹਜੇ ਹੁਣੇ ਆਈ ਆ, ਲਾਈ ਆ।
ਠੀਕ ਹੈ।
ਤਾਂ ਕਰਕੇ ਥੋੜਾ ਜਿਹਾ ਲੱਗਦਾ, ਪਰ ਐ ਦੁੱਖ ਤੋੜਨ
ਨੰਬਰ ਬਾਈ ਦਾ ਸਕਰੀਨ ਤੇ ਆ, ਇਸ ਨੰਬਰ ਤੇ ਸੰਪਰਕ ਕਰ ਲਿਓ ਜੀ।
ਜਰਸੀ ਆਪਾਂ ਬਹੁਤ ਜਿੰਨੀਆਂ ਵੇਚੀਆਂ ਤੇਰੇ ਫੋਨ ਤੇ।
ਮੁਕਤਸਰ ਸਾਹਿਬ।
ਸਾਰੀਆਂ ਵੱਡੀਆਂ 1.25 ਲੱਖ, 1.5-1.5 ਲੱਖ ਦੀ, 2-2 ਲੱਖ ਦੀ ਜਰਸੀ ਆਪਾਂ ਵੇਚੀ ਆ।
ਠੀਕ ਹੈ। ਲਓ ਵੀ ਸੱਜਣੋ, ਆ ਵੇਖ ਸਕਦੇ ਆ, ਤੁਹਾਨੂੰ ਹਰੇਕ ਵਾਰ ਵਿਖਾਈ ਦੀ ਹੈ, ਚੰਗੀ ਤੋਂ ਚੰਗੀ ਜਰਸੀ ਬਾਈ ਨੇ ਸੇਲ ਕੀਤੀ ਹੋਈ ਆ ਚੰਗੇ ਰੇਟ ਦੇ ਉੱਤੇ।
HF ਵੀ ਟੌਪ ਸੇਲ ਕੀਤੀ ਹੋਈ ਆ।
ਜਿਸ ਕਿਸੇ ਵੀਰ ਨੇ ਦੋਸਤੋ ਇਦਾਂ ਦੀ ਵੀਡੀਓ ਬਣਵਾਉਣੀ ਹੋਵੇ ਤਾਂ ਸਾਡਾ ਨੰਬਰ ਦੋਸਤੋ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਸਾਡੇ ਨਾਲ ਸੰਪਰਕ ਕਰ ਲਿਓ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਸੱਜਣੋ। ਮਿਲਦੇ ਆ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ। ਧੰਨਵਾਦ ਦੋਸਤੋ।